ਸਾਜਰੇ ਸਾਜਰੇ ਦੁਪਹਿਰੇ ਦੁਪਹਿਰੇ ਤਾਂ ਚੱਲਦੀ ਹੈ ਭਾਈ ਝਾਗੜ ਦੇ ਨਾਲ। ਪੌਂਡ ਬਣਾਉਣ ਲੱਗੇ ਆ, ਆਹ ਦੇਖੋ ਇੱਥੇ ਨਿਉ ਪੱਟਣ ਲੱਗੇ ਆ। ਠੀਕ ਹੈ ਮਿਸਤਰੀ ਸਾਹਿਬ, ਆਲ ਰਾਊਂਡਰ ਸਾਹਿਬ, ਆਲ ਰਾਊਂਡਰ ਕਹਿਣ ਲੱਗੇ ਤੈਨੂੰ ਸਾਰੇ, ਕਹਿੰਦੇ ਸੱਚੀ ਆਲ ਰਾਊਂਡਰ ਹੈ।
ਚੱਲ ਵੀ ਚੱਲ ਚੱਲ।
ਆ ਬੇਬੇ ਮੈਕਸੀਕੋ ਵਾਲੀ ਵੀ ਜਾਂਦੀ ਆ, ਉਹ ਖੜੀ ਐ। ਤੇ ਪਾਣੀ ਨੂੰ ਬਣਾਉਣਾ ਬੱਤਕਾਂ ਨੂੰ ਇੱਥੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਹੋ ਸਾਰੇ? ਨਿਰਨੇ ਕਾਲਜੇ ਬਾਜੀਆਂ ਹੁੰਦੀਆਂ ਕਹਿੰਦੇ ਚੋਬਰਾਂ ਨੂੰ ਮੇਰੇ ਵੀਰੋ। ਇਧਰ ਪੌਂਡ ਦੀ ਪਹਿਲੀ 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 ਹੈ, ਲੈ ਵੀ ਪਹਿਲੀ ਨਿਉ ਟਕਾਤੀ ਪੌਂਡ ਦੀ। ਹਾਂ, ਰੇਤਾ ਭਰਨ ਜਾਣਾ ਕਹਿੰਦੇ। ਹੁਣ ਤੁਹਾਨੂੰ ਕੰਮ ਦਿਖਾ ਦਾਂ ਭਾਈ, ਪਹਿਲਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ। ਆਹ ਬਣ ਗਿਆ, ਜਾਲੀ ਜੂਲੀ ਕਟਿੰਗ ਕਰਤੀ, ਜਿੰਦਾ ਲੱਗਦਾ ਕਰਤਾ। ਠੀਕ ਹੈ, ਓਕੇ ਆ ਰਿਪੋਰਟਾਂ। ਇਹ ਹੋ ਗਿਆ ਤੇ ਇੱਧਰ ਪੱਤੀ ਪੁੱਤੀ ਦੀ ਕਰਤੀ ਸਫਾਈ। ਆਹ ਦੇਖੋ, ਇਹ ਵੀ ਬਣ ਗਿਆ। ਦੋ ਸਾਈਡ ਲਾਤੀ ਚਾਦਰ, ਇਧਰੋਂ ਬੰਦ ਕਰਤਾ, ਇੱਧਰ ਵੀ ਲਾਤੀ ਚਾਦਰ ਤੇ ਉੱਪਰ ਵੀ ਲਾਤੀ। ਔਰ ਇੱਧਰ ਦੇਖੋ ਜਾਲੀ ਲਾਤੀ। ਓਕੇ ਹੋ ਗਈ ਰਿਪੋਰਟ, ਇਹ ਡਨ ਹੈ ਕੰਮ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਹੈ ਪੌਂਡ ਜਿਹਾ ਬਣਾਉਣ ਲੱਗਿਆ ਜਿੱਥੇ ਬੱਤਕਾਂ ਲਈ। ਇਹ ਆਹ ਕਮਰੇ ਦਾ ਸਾਰਾ ਕੰਮ ਓਕੇ ਹੈ, ਲੈ ਠੀਕ ਹੈ। ਉਧਰ ਵੀ ਓਕੇ, ਹੱਟ ਚ ਨੂੰ ਰਸਤਾ। ਬਾਕੀ ਕੱਲ ਨੂੰ ਬਣਾਵਾਂਗੇ ਉਹਦਾ ਜੁਗਾੜ। ਨਿਰਭੈ ਸਿੰਘ ਜੀ, ਸਤਿ ਸ੍ਰੀ ਅਕਾਲ ਭਾਈ, ਠੀਕ ਹੈ। ਇੱਧਰ ਹੁਣ ਬਣਨ ਲੱਗਿਆ ਪੌਂਡ। ਖੜ ਜਾ, ਕੈਮਰਾ ਸਾਫ਼ ਕਰ ਲਈਏ। ਲੈ ਓਕੇ ਆ, ਠੀਕ ਆ ਬਾਊ। ਗੋਲ ਬਣਾ ਦੇਣਾ ਹੈ ਗੋਲ। ਲਓ ਵੀ ਕੱਪੜੇ ਕੱਪੜੇ ਬਦਲ ਕੇ ਮੋਟਰ ਪੇ ਪਹੁੰਚ ਚੁੱਕੇ हैं। ਠੀਕ ਹੈ, ਠੀਕ ਹੈ, ਓਕੇ ਓਕੇ। ਬਾਹਰੋਂ ਵੀਰੇ ਜੇ ਨਾ ਲਪਾਈ ਕਰਨੀ ਹੋਵੇ, ਲੀਕ ਤਾਂ ਨਹੀਂ ਹੋਊ? ਅੰਦਰੋਂ ਲਪਾਈ ਕਰ ਦਾਂਗੇ ਹੈ। ਬਾਹਰੋਂ ਇਹਨੂੰ ਲਾਲ ਜਿਹਾ ਰੰਗ ਦੇ ਦਾਂਗੇ ਡਿਜ਼ਾਈਨਿੰਗ, ਲੀਕ ਤਾਂ ਨਹੀਂ ਹੋਊ? ਬਸ ਠੀਕ ਆ, ਚਲੋ ਚਲੋ।
ਉਹ ਕਰ ਰਹੇ ਜੀ ਮਾੜਾ ਸਮਾਨ ਜਿਹੜਾ।
ਪਿੰਜਰਾ ਸਮਾਨ ਹੀ ਬਹੁਤ ਪਿਆ ਹੋ ਰਿਹਾ ਨਾ।
ਵਧੀਆ ਵਧੀਆ।
ਮਿਸਤਰੀ ਵੀ ਚੱਲੇ ਬਈ, ਮਿਸਤਰੀ ਦੋ ਮਿਸਤਰੀਆਂ ਦੀ ਛੁੱਟੀ ਹੋ ਗਈ ਅੱਜ ਤੋਂ ਵਿਚਾਰਿਆਂ ਦੀ। ਕਿਉਂ ਵੀ ਜਾਂਟੀ?
ਹਾਂ ਜੀ।
ਖਲਾਰਾ ਬਹੁਤ ਪਿਆ ਹੋਇਆ। ਕੇਲਿਆਂ ਦਾ ਜੂਸ ਕਾਸ਼ਦੀਪ। ਹਾਂ, ਬਲਿਆਰੀ ਵੀਰਾ ਵੀ ਆ ਗਿਆ ਅੱਜ ਮਹੀਨੇ ਮਗਰੋਂ। ਬਸ ਠੀਕ ਆ, ਠੀਕ ਆ, ਠੀਕ ਆ, ਓਕੇ ਆ। ਸਾਰਾ ਸਮਾਨ ਜਿਹਾ ਸਾਂਭ ਲਈਏ ਤੇ ਪੌਂਡ ਤੁਹਾਨੂੰ ਦਿਖਾ ਦਿੰਦਾ ਕਿੰਨਾ ਕੁ ਬਣਿਆ। ਆਹ ਸਮਾਨ ਆ ਨਾ, ਫੱਟੇ ਬੱਲੀਆਂ ਜੀਆਂ ਹੁਣ ਛੱਡ ਕੇ ਆਉਣੀਆਂ ਆਪਾਂ ਨੇ, ਕਿਉਂਕਿ ਇੱਥੇ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ। ਆਹ ਤੁਸੀਂ ਦੇਖ ਹੀ ਲਿਆ ਕਿਆ ਬਣਿਆ ਜਗਾੜ, ਸਾਰਾ ਸਮਾਨ ਅੰਦਰ ਕਰਤਾ। ਪੌਂਡ ਹਲੇ ਇੰਨਾ ਕੁ ਬਣਿਆ, ਬਾਕੀ ਹੁਣ ਸੁਬਾਹ ਬਲੌਗ ਨਾ ਬਲੌਗ ਚ ਕਾਉਂਟੀ ਆਹ ਕੰਟੀਨਿਊ ਕਹਿ ਹੋ ਗਿਆ ਯਾਰ। ਬਲੌਗ ਦਿਖਾਵਾਂਗੇ, ਬਾਕੀ ਹੁਣ ਬਣਾ ਲੈਂਦੇ ਹਾਂ ਜਿੰਨਾ ਕੁ ਬਣਦਾ ਬਲੌਗ, ਠੀਕ ਆ। ਆ ਗਏ, ਆ ਗਏ ਘਰੇ। ਚੱਲ ਵੀ ਚੱਲ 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 ਚੱਲ, ਆ ਜਾ ਇੱਧਰ ਪਿੰਡੀ, ਆ ਯਾਰ, ਆ ਜਾ ਆ ਜਾ ਆ ਜਾ ਆ ਜਾ, ਘੁੰਮ ਲਾ ਘੁੰਮ ਲਾ। ਹਨੇਰਾ ਪਿਆ ਬਾਈ, ਘੁਮਾ ਲਈਏ ਪਿੰਡੀ ਨੂੰ। ਆ ਜਾਨਵਰ ਹਲੇ ਬੰਦ ਕਰਨੇ ਨੇ, ਨੂਰੀ ਵੀ ਹਲੇ ਬਾਹਰੇ ਖੜੀ ਐ। ਕੋਈ ਨਹੀਂ ਕੋਈ ਨਹੀਂ, ਲਾਈਟ ਭੱਜ ਗਈ। ਹਾਂ, ਚਾਬੀ ਪਈ ਐ ਇੱਥੇ, ਲੈ ਜਾ ਲੈ ਜਾ, ਪੌੜੀ ਚੱਕ ਲਿਆ। ਪਹੁੰਚ ਗਏ ਪਹੁੰਚ ਗਏ ਬਈ। ਦੇਖੋ ਤਾਂ ਅੱਜ ਫਾਰਮ ਦੀ ਫੋਟੋ ਤੁਹਾਨੂੰ ਦਿਖਾਏ ਦੇਣੀ ਹੈ, ਠੀਕ ਹੈ। ਪਹੁੰਚ ਗਏ ਪਹੁੰਚ ਗਏ ਮੈਦਾਨ 'ਚ। ਇੱਟਾਂ ਲਾ ਰਹੇ ਆ ਬਾਈ ਅੱਜ ਹੱਟ ਦਾ ਕੰਮ। ਓਏ ਓਏ, ਪੈਰ ਤੇ ਵੱਜੀ, ਓਏ ਬਚ ਗਿਆ। ਚੱਲ ਕੋਈ ਨਹੀਂ ਕੋਈ ਨਹੀਂ। ਉਹ ਲਪਾਈ ਕਰਦਾ ਮਿਸਤਰੀ ਬਾਹਰ, ਇੱਕ ਉਹਦੀ ਰਹਿ ਗਈ ਬਸ, ਇੱਕ ਖਾਨੇ ਜੇ ਦੀ। ਉਹ ਤੋਂ ਬਾਅਦ ਇੱਧਰ ਤੁਹਾਨੂੰ ਆ ਤੇਰੀ ਓਏ ਤੁਹਾਨੂੰ ਪੌਂਡ ਦਿਖਾ ਦਈਏ। ਹਾਂ ਤਾਂ ਅੱਛਾ, ਇਹ ਚ ਉਹ ਭ- ਭਰਤੀ ਬਜਰੀ ਜੀ, ਕੁੰਡਾ ਲਾਤਾ, ਇਹ ਵੀ ਠੀਕ ਹੈ। ਆਵਣਾ ਤਾਂ ਬੱਤਕਾਂ ਨੂੰ ਓਕੇ ਆ। ਲਓ ਮਿੱਤਰੋ, ਨਾਲ ਦੀ ਨਾਲ ਕੰਧਾਂ ਨੂੰ ਉਹਦੀ ਤਰਾਈ ਹੋ ਰਹੀ ਹੈ, ਠੀਕ ਆ। ਪੈਪੇ ਲਾ ਲਿਆ ਜਿਵੇਂ ਮੋਟਰ ਇੱਧਰ ਲਾਤਾ, ਦੇਖ ਲਓ। ਅੱਧ ਤੱਕ ਆ ਦੋ ਖਾਨੇ ਰਹਿ ਗਏ, ਇੱਧਰ ਆ ਰਹਿ ਗਏ। ਓਕੇ ਆ ਰਿਪੋਰਟ। ਦਲਵੀਰ ਸਿੰਘ ਜੀ ਮੁਰਝਾਏ ਬੈਠੇ ਆ। ਨਿਰਾ ਇਹਦੇ ਉੱਪਰ ਲਪਾਈ। ਸਾਡੇ ਚੀਮਾ ਸਾਹਿਬ ਬੈਠੇ ਨੇ, ਗਰਜੰਟ ਜੰਟਾ ਜੀ ਉਹ ਲੱਗੇ ਹੋਏ ਨੇ। ਸੁਣ ਲਓ ਅਨਾਉਂਸਮੈਂਟ।
ਮੈਂ ਯਾਰ ਸੱਬਾ ਦਾ ਲੈ ਚੱਲੇ ਕਾਰਡ।
ਕੇ ਵਾਈ ਸੀ ਰਹਿੰਦੀ ਆ ਭਾਈ ਇਹਨਾਂ ਦੀ ਕਣਕ ਵਾਲੀ। ਲਪਾਈ ਕਰਨ ਲੱਗੇ ਭਾਈ ਪੌਂਡ ਨੂੰ।
ਆਵੇ ਹੁਣ ਤੂੰ ਵੀ ਰਿਕਾਰਡਿੰਗ ਕਰਕੇ ਕਹੇ ਭਾਈ ਇਹਦੇ ਹਾਕਮ ਦੀ ਕਣਕ ਮਿਲਦੀ ਹੈ।
ਆ ਬੋਲ ਬੋਲ, ਵੀਡੀਓ ਬਣਦੀ ਹੋਇਆ ਬੋਲ।
ਆ ਕਿ ਨਹੀਂ ਕਿ ਬਈ?
ਆਹ ਦੇਖ, ਗਲਤ ਮਲਤ ਬੋਲਦਾ ਤੂੰ ਲੋਕਾਂ ਨੂੰ। ਕ੍ਰਿਸ਼ਨ ਤੂੰ ਵੇਚਦਾ ਹੈ ਗੋਲੀਆਂ, ਕਹਿੰਦੀ ਹੁੰਦੀ ਉਹ ਹੈ। ਦੇਖੀਏ ਵੀਰੇ, ਉਧਰ ਵੀ ਹੋ ਗਈ ਤਿਆਰੀ। ਲੈ ਆਹ ਦੇਖੋ, ਆਹ ਦੇਖੋ। ਲਓ ਵੀ ਇੱਕ ਸਾਈਡ ਲਪਾਈ ਹੋ ਗਈ ਤੇ ਅੰਦਰ ਵੀ ਆ ਕਰਤਾ ਜਗਾੜ ਜਿਹਾ। ਲੈ ਐਨ ਬਣਾਤਾ, ਹੁਣ ਬਣਿਆ ਪਿੰਜਰਾ। ਮੈਂ ਕਹਿੰਦਾ ਹੁਣ ਬਹਿ ਜਾ ਬਹਿ ਜਾ ਹੋਈ ਹੈ ਜਾਂਟੀ, ਹਨਾ? ਜਿਵੇਂ ਮਰਜ਼ੀ ਜਾਨਵਰ ਫਿਰੀ ਜਾਣ ਅੰਦਰ ਹੁਣ। ਲਾ ਵੀ, ਮੈਂ ਤਾਂ ਇੱਕ ਢੌਂਕਾ ਲਾ ਲਿਆ ਵੀਰੇ, ਸਾਲੀ ਜਾਂ ਨੀਂਦ ਆ ਗਈ ਤੀ ਪੂਰੀ। ਚੰਨੋ ਵੀ ਲੈ ਜਾਂਦੀ ਬਾਈ, ਚੰਨੋ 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 ਕਿੱਥੇ ਆ ਚੰਨੋ, ਕਿੱਥੇ ਆ ਚੰਨੋ? ਉਹ ਨਹੀਂ ਫਿਰਦਾ ਗਾ ਜੀ ਚੰਨੋ।
ਆ ਗਈ, ਆ ਗਈ, ਆ ਗਈ। ਸਤਾਈ ਤਰੀਕ ਨੂੰ ਦਿਨ ਪੂਰੇ ਹੋ ਜਾਣੇ ਆ ਬਾਈ ਇਹਦੇ। ਰਹਿ ਗਏ ਨੌ ਕੁ ਦਿਨ, ਦਿਨ ਪੂਰੇ ਹੋ ਜਾਣੇ ਆ। ਹੁਣ ਕੱਢਿਆ ਢਿੱਡ ਢੁੱਡ ਜਿਹਾ ਇਹਨੇ ਜ਼ਿਆਦਾ ਹਨਾ। ਹਾਂ ਬਈ ਚੰਨੋ, ਅੱਜ ਨਲਾਈ। ਉਹ ਰੁਕ ਜਾ, ਰੁਕ ਜਾ, ਰੁਕ ਜਾ ਭਾਈ ਚੰਨੋ, ਰੁਕ ਜਾ, ਰੁਕ ਜਾ, ਰੁਕ ਜਾ। ਡਰਦੀ ਕਾਤੇ ਐ? ਹਲੇ ਗਿੱਲੀ ਉਹ ਐ।
ਉਹ ਤੇਲ ਲਾਤਾ ਮੇਰੇ ਖਿਆਲ ਚ ਉਹਨੇ।
ਠੀਕ ਹੈ, ਠੀਕ ਹੈ।
ਬੁੜੀ ਫੜੀ ਪੈਰ ਤੋਂ।
ਨਾ ਨਾ, ਵਧੀਆ।
ਉਹ ਖੁਸ਼ਕੀ ਜੀ ਚੱਕੀ ਜਾਊਗਾ ਤੇ
ਹਾਂ,
ਪੈਰ ਇੱਥੇ ਚਲੇ।
ਕੋਈ ਨਹੀਂ, ਕੋਈ ਨਹੀਂ। ਹੁਣ ਘਰ ਨੂੰ ਲੈ ਜਾਣੀ ਹੈ ਇਹ। ਹਾਂ ਵੀ ਚੰਨੋ, ਠੀਕ ਹੈ। ਇੱਧਰ ਚੱਲ ਰਹੀ ਹੈ ਵੀ ਸਾਡੀ ਬਾਜੀ। ਚੀਮਾ ਸਾਹਿਬ ਆ ਗਏ। ਇੱਧਰ ਲੱਗ ਰਿਹਾ ਫਰਸ਼। ਅੱਜ ਕਹਿੰਦੇ ਕਲੀਅਰ ਕਰਨਾ ਮਿਸਤਰੀ ਸਾਹਿਬ ਕਹਿੰਦੇ। ਲਓ ਵੀ ਕਹਿੰਦੇ ਫਰਸ਼ ਵੀ ਲਾਉਣਾ। ਹੁਣ ਬਣੀ ਆ ਬਾਤ ਵੀਰੇ। ਇਹਦਾ ਕਵਰ ਕਰ ਦੇ ਨਾਲ ਦਾ ਦਰਖਤ ਦਾ ਵੀਰੇ ਹੋਊਗਾ ਪੰਜ ਫੁੱਟ ਦਾ ਇਹ ਹਨਾ। ਬਹੁਤ ਖੁੱਲੀ ਡੁੱਲੀ ਜਗ੍ਹਾ ਬਣ ਗਈ, ਚਾਹੇ ਅੱਠ ਦਸ ਬੱਤਕਾਂ ਵਿੱਚ ਬੈਠੀਆਂ ਰਹਿਣ। ਕਿਹਨੂੰ ਦਰਖਤ ਗਲ ਜਾਣਾ ਤਾਂ ਉਹਨੇ ਜੜਾ ਦਰਖਤ ਦੀਆਂ।
ਪਾਣੀ ਨਹੀਂ ਤਾਂ ਖੜਨਾ ਫਿਰ।
ਭਿੰਡੀ ਨੀ ਭਿੰਡੀਏ। ਜੈਸੇ ਕੱਲ ਨੂੰ ਪੇਪਰ ਹੈ,
ਨਹੀਂ ਜੀ, ਪਰਸੋਂ।
ਇਹਨੂੰ ਇੱਧਰ ਲੈ ਜਾ ਸਾਫ਼ ਜਗ੍ਹਾ 'ਚ ਯਾਰ। ਹਾਂ ਵੀ ਲੱਗ ਗਿਆ ਫਰਸ਼।
ਜੇ ਥੋੜਾ ਚੜਾ ਚੜਾ ਦੇ ਉੱਪਰ ਜ਼ਿਆਦਾ ਨਾ ਚਾਦਰ ਦਾ, ਫੇਰ ਨਹੀਂ ਝੋਲ ਮਾਰਦੀ ਹੁੰਦੀ।
ਆਕਾਸ਼ਦੀਪ ਮਿਸਤਰੀ ਸਾਹਿਬ, ਭਾਊ ਸਾਹਿਬ, ਮਲਕੀਤ ਸਿੰਘ ਜੀ, ਜੱਸਾ।
ਜੇ ਦੋ ਫੁੱਟ ਦਾ ਚੜਾ ਹੋਇਆ, ਡੇਢ ਫੁੱਟ ਦਾ, ਫੇਰ ਨਹੀਂ ਝੋਲ ਮਾਰਦੀ।
ਠੀਕ ਹੈ।
ਜੇ ਉਹੀ ਗੱਠ ਖੰਡ ਦਾ ਹੋਇਆ ਫੇਰ।
ਠੰਡਾ ਲਿਆ ਕੇ ਦਵਾਂ ਬਰਫ ਪਾ ਕੇ?
ਹਾਂ, ਠੰਡੇ ਬਿਨਾਂ।
ਲਓ ਬਈ ਇੱਧਰ ਵੀ ਚਾਦਰ ਲਾਤੀ ਔਰ ਰਸਤਾ ਰਹਿ ਗਿਆ। ਇਹ ਕਰਾਂਗੇ ਹੁਣ ਕੱਲ ਨੂੰ, ਕੱਲ ਨੂੰ ਕਵਰ। ਸਮਾਨ ਸਮੂਨ ਸਾਡਾ ਓਕੇ ਹੈ। ਪੌਂਡ ਦਿਖਾ ਦਾਂ ਤੁਹਾਨੂੰ ਮੈਂ, ਦੱਸਿਓ ਫਿਰ। ਉਹਦੀ ਵਿਚਾਲਲੇ ਦੀ ਲਪਾਈ ਕੱਲ ਨੂੰ ਕਰ ਲਾਂਗੇ। ਲੈ ਬਣ ਗਿਆ ਨਾ ਸਾਫ, ਐਨ ਬਣ ਗਿਆ। ਓਕੇ ਰਿਪੋਰਟਾਂ ਨੇ। ਹੁਣ ਕੁੱਤਾ ਕੱਤਾ ਨਾ ਇੱਥੇ ਕੋਈ ਆਵੇ, ਬਸ ਅੱਜ ਦਾ ਰਾਤ ਰਾਤ ਲੰਘ ਜਾਵੇ। ਬਹੁਤ ਸੋਹਣਾ ਬਣ ਗਿਆ ਨਾ। ਲੈ ਓਕੇ ਆ, ਠੀਕ ਆ ਬਾਊ। ਇੱਧਰ ਵੀ ਚੱਲਦਾ ਕੰਮ ਹਲੇ। ਗੁੜ ਗਰਮਾ ਗਰਮ ਲਾਲਾ ਲਾਲਾ ਚੱਕ ਦਿਆਂਗੇ। ਹੈ ਗਰਾਊਂਡ ਆ ਗਏ ਬਾਈ।
ਹੋਰ।
ਮੈਂ ਫਾਰਮ ਕਰਕੇ ਥੋੜਾ ਜਿਹਾ ਲੇਟ ਹੋ ਗਿਆ। ਗੁਰੀ ਉਹ ਲੱਗਿਆ ਖੇਲਣ, ਇਹ ਆ ਜਾਂਦਾ। ਚਲੋ ਮੈਂ ਵੀ ਲਾਵਾਂ ਪਾੜਾ ਹੁਣ ਫਿਰ। ਸਵੇਰੇ ਸਵੇਰੇ ਪਹੁੰਚ ਗਏ ਮੋਟਰ ਤੇ ਬਈ। ਬਲੌਗ ਕਰਦੇ ਆ ਕੰਟੀਨਿਊ। ਆਹ ਬਲੌਗ ਦੀ ਕਰਦੇ ਆ ਐਂਡਿੰਗ। ਕਮੈਂਟ ਬੋਲਦੀ ਹੈ ਅਮਰਤ ਢਿੱਲੋਂ, ਬੱਚੇ ਤਾਂ ਸੈੱਟ ਆ ਸਾਰੇ ਠੀਕ ਨੇ, ਪਟਾਈ ਕਰ ਲਿਓ ਬਸ। ਹਾਂਜੀ ਹਾਂਜੀ ਵੀਰੇ ਕਰਾਂਗੇ, ਦੋ ਕੁ ਦਿਨ ਤੱਕ ਪਟਾਈ ਕਰ ਦੇਣੀ ਵੀਰੇ।
ਜਿਸ ਕਾਰਨ ਗਰਚਾ, ਹੈਰੀ ਸੰਘਾ, ਜੰਟਾ ਮਾਲਾ, ਵਿਨੋਦ ਕੁਮਾਰ, ਨਾਈਸ ਵੀਡੀਓ, ਧੰਨਵਾਦ ਵੀਰੇ। ਸੁਖਵੰਤ ਸਿੰਘ, ਸਾਗਰ ਲਵਾਣਾ, ਮਨਜੀਤ ਸਿੰਘ ਯੂ ਐਸ ਏ ਵਾਲਾ ਵੀਰਾ, ਨਾਈਸ ਵਰਕ ਵੀਰ ਜੀ, ਧੰਨਵਾਦ ਮਨਜੀਤ ਵੀਰੇ। ਜਸਵੀਰ ਸਿੰਘ ਬਾਈ, ਵਾਰ why are you late, this is not ਆਵਾਯੂ। Harry Sangha, Janta Mala, Rana Baragarh club, ਕਬੂਤਰ ਕਲੱਬ। ਬਾਈ ਤੁਸੀਂ ਅੰਬਾਲੇ ਆਏ ਸੀ, ਤੁਸੀਂ ਦੱਸਿਆ ਵੀਰੇ ਤਾਂ ਅਚਾਨਕ ਯਾਰ ਪ੍ਰੋਗਰਾਮ ਜਿਹਾ ਬਣ ਗਿਆ। ਜਦ ਹੁਣ ਦੁਬਾਰਾ ਆਉਂਗਾ ਨਾ, ਮੈਂ ਕਿਸੇ ਮੁੰਡੇ ਨਾਲ ਆਇਆ ਸੀ ਵੈਸੇ, ਬਸ ਇੱਕ ਨੇ ਅਸੀਂ ਕਿਹਾ ਬਰਡ ਮਾਰਕੀਟ ਦੇਖ ਲੈਂਦੇ ਆ। ਜਦ ਦੁਬਾਰਾ ਆਇਆ ਜ਼ਰੂਰ ਵੀਰੇ। ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਸਾਗਰ ਲਵਾਣਾ, ਸ਼ੌਂਕੀ ਮਹਿਰਾ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਤੇ ਗੁਰਜੰਟ ਸਿੰਘ ਜੀ ਪਾਉਣ ਲੱਗੇ ਨੇ ਚਾਹ, ਤੇ ਦੂਏ ਕਮੈਂਟ ਵੀ ਬੋਲ ਦਈਏ। ਜਸਵਿੰਦਰ ਕੁਮਾਰ ਬਾਈ ਜੀ ਤੋਤੇ ਆ ਦੋਏ? ਹਾਂ ਤੋਤੇ ਆ ਵੀਰੇ, ਕਹਿੰਦੇ ਜੇ ਜੋੜਾ ਲੈ ਲਵੇ ਵੀਰੇ ਇੱਕ ਦੂਏ ਨੂੰ ਮਾਰਦੇ ਨੇ ਇਹ। ਜਸਵੀਰ ਸਿੰਘ, ਬੇਅੰਤ ਕਲੇਰ ਵੀਰਾ, ਸਤਵਿੰਦਰ ਸਿੰਘ, ਜਿਸ ਕਾਰਨ ਗਰਚਾ ਅਮਰ ਢਿੱਲੋਂ, ਕਬੂਤਰ ਬਹੁਤ ਘੈਂਟ ਸੀ, ਕਲਸਿਰਾ ਤੇ ਨੀਲੀ ਕਬੂਤਰੀ ਲੈ ਲੈਣੀ ਸੀ। ਹਾਂਜੀ ਵੀਰੇ, ਮੈਂ ਤਾਂ ਨਹੀਂ ਲਏ ਯਾਰ, ਉੱਥੇ ਬਿਮਾਰੀ ਜੀ ਵਾਲਾ ਖਤਰਾ ਦਾ। ਗੁਰਦੀਪ ਭੁੱਲਰ, ਰਾਣਾ ਬਾਰਾਗੜ੍ਹ ਕਬੂਤਰ ਕਲੱਬ, ਅਗਲੀ ਵਾਰ ਹਾਂ ਹਾਂ ਜ਼ਰੂਰ ਵੀਰੇ, ਜਦ ਆਵਾਂਗੇ ਦੱਸਾਂਗੇ। ਮਨਜੀਤ ਸਿੰਘ, ਰਾਣਾ ਬਾਰਾਗੜ੍ਹ ਕਬੂਤਰ। ਸ਼ਿੰਦਾ ਖਰੋੜ, ਬਿੰਦੇ ਇਹ ਨਹੀਂ ਲੈਣੇ ਸੀ, ਇਹ ਨਹੀਂ ਬੋਲਦੇ, ਇਹ ਵੱਡੇ ਫੜੇ ਹੋਏ ਆ, ਇਹ ਹੱਥ ਵੀ ਨਹੀਂ ਲਾਉਣ ਦਿੰਦੇ, ਇਹਨਾਂ ਦਾ ਤਾਂ ਪਾਪ ਹੀ ਹੈ। ਕੋਈ ਨਾ ਕੋਈ ਨਾ ਸ਼ਿੰਦੇ ਵੀਰੇ, ਆਪਾਂ ਇਹਨਾਂ ਨੂੰ ਛੱਡ ਦਾਂਗੇ ਫਿਰ, ਕੋਈ ਚੱਕਰ ਨਹੀਂ ਵੀਰੇ। ਗੁਰਮੀਤ ਸਿੰਘ ਬਾਈ, ਆਪ ਅੰਬਾਲਾ में कहाँ से तोते लिए हैं भाई, हमको ਐਡਰੈਸ ਬਤਾ ਦਿਓ। ਵੀਰੇ ਇਹ ਨਾ ਬੱਸ ਸਟੈਂਡ ਕੋਲ ਜਾ ਕੇ ਕਿਸੇ ਨੂੰ ਚਿੜੀ ਮਹੱਲਾ ਪੁੱਛ ਲਿਓ। ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ, ਮਿਲਦੇ ਹਾਂ ਅਗਲੇ ਵਲੌਗ 'ਚ।